Samrala ਵਿੱਚ ਪੁਰਾਣੀ ਸਬਜ਼ੀ ਮੰਡੀ ਦੇ ਕੋਲ ਇੱਕ ਦੋਸਤ ਵੱਲੋਂ ਆਪਣੇ ਦੋਸਤ ਦਾ ਮਖੌਲ ਮਜ਼ਾਕ ਨਾ ਸਹਿਣ ਕਾਰਨ ਗੁੱਸੇ ਵਿੱਚ ਆ ਪਹਿਲਾਂ ਕੱਢੀਆਂ ਗਾਲਾਂ, ਦਿੱਤੀਆਂ ਧਮਕੀਆਂ ਤੇ ਫਿਰ ਹਾਕੀ ਦੇ ਨਾਲ ਗੱਡੀ ਭੰਨ ਦਿੱਤੀ, ਜਿਸ ਕਾਰਨ ਗੱਡੀ ਦਾ ਬਹੁਤ ਨੁਕਸਾਨ ਹੋਇਆ ਤੇ ਇਸ ਦੀ ਸੀਸੀਟੀਵੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ। ਇਸ ਘਟਨਾ ਦੀ ਸੂਚਨਾ Samrala ਪੁਲਿਸ ਨੂੰ ਦਿੱਤੀ ਗਈ ਅਤੇ Samrala ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪੀੜਿਤ ਅਨਿਲ ਕੁਮਾਰ ਨੇ ਦੱਸਿਆ ਕਿ ਮੈਂ ਆਪਣੀ ਸਬਜ਼ੀ ਮੰਡੀ Samrala ਵਿੱਚ ਦੁਕਾਨ ਤੇ ਬੈਠਾ ਸੀ। ਉਕਤ ਨੌਜਵਾਨ ਵਿਪਨ ਰੋਜ਼ਾਨਾ ਉੱਥੋਂ ਲੰਘਦਾ ਸੀ ਅਤੇ ਮੈਨੂੰ ਮਖੌਲ ਕਰਦਾ ਹੁੰਦਾ ਸੀ। ਅੱਜ ਜਦੋਂ ਉਕਤ ਨੌਜਵਾਨ ਵਿਪਨ ਲੰਘ ਰਿਹਾ ਸੀ ਤਾਂ ਉਸ ਨੂੰ ਮੈਂ ਆਮ ਜਿਹਾ ਮਜ਼ਾਕ ਮਖੌਲ ਕੀਤਾ ਤੇ ਉਹ ਮਖੌਲ ਨਾ ਸਹਿੰਦੇ ਹੋਏ ਗੁੱਸੇ ਵਿੱਚ ਆ ਗਿਆ ਤੇ ਮੇਰੀ ਦੁਕਾਨ ਦੇ ਬਾਹਰ ਮੇਰੇ ਅਤੇ ਮੇਰੇ ਪਿਤਾ ਦੇ ਨਾਲ ਹੱਥੋਂ ਪਾਈ ਕਰਨ ਲੱਗ ਪਿਆ। ਪੀੜਿਤ ਨੇ ਦੱਸਿਆ ਕਿ ਥੋੜੀ ਦੇਰ ਬਾਅਦ ਮੈਨੂੰ ਘਰੋਂ ਫੋਨ ਆਇਆ ਕਿ ਵਿਪਨ ਤੇਰੀ ਗੱਡੀ ਭੰਨ ਰਿਹਾ ਹੈ। ਪੀੜਤ ਨੇ ਕਿਹਾ ਕਿ ਮੇਰੀ ਗੱਡੀ ਦਾ ਬਹੁਤ ਨੁਕਸਾਨ ਹੋਇਆ ਹੈ। ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਪੀੜਿਤ ਨੇ ਦੱਸਿਆ ਕਿ ਉਕਤ ਨੌਜਵਾਨ ਵਿਪਨ ਰੋਜ਼ਾਨਾ ਮੈਨੂੰ ਮਖੌਲ ਕਰਕੇ ਲੰਘਦਾ ਸੀ, ਪਰ ਹੈਰਾਨੀਜਨਕ ਕਿ ਅੱਜ ਜਦੋਂ ਮੈਂ ਉਸ ਦੇ ਬਰਾਬਰ ਮਖੌਲ ਕੀਤਾ ਤਾਂ ਉਸਨੇ ਗੁੱਸੇ ਵਿੱਚ ਆ ਕੇ ਮੇਰਾ ਵੱਡਾ ਨੁਕਸਾਨ ਕਰ ਦਿੱਤਾ।
ਮੇਰਾ ਨਾਮ ਜੀ ਅਨਿਲ ਕੁਮਾਰ ਹੈ ਜੀ ਅਤੇ ਮੈਂ ਆਪਣੇ ਸ਼ਾਮ ਨੂੰ ਜੀ ਆਪਣੀ ਦੁਕਾਨ 'ਤੇ ਬੈਠੇ ਸੀ ਆਪਣੇ 'ਤੇ ਜੀ, ਅਤੇ ਦੁਕਾਨ 'ਤੇ ਬੈਠੇ ਮੁੰਡਾ ਲੰਘਿਆ ਜਾਂਦਾ ਸੀਗਾ ਜੀ ਅਤੇ ਉਹਨੇ ਮੈਨੂੰ ਕੁਛ ਕਹਿ ਤਾ ਜੀ ਮੈਂ, ਠੀਕ ਹੈ ਜੀ।
ਕੌਣ ਆ ਉਹ ਮੁੰਡਾ?
ਉਹ ਮੁੰਡਾ ਹੈਗਾ ਜੀ ਧਰਮਪਾਲ ਦਾ ਮੁੰਡਾ ਜੀ ਉਹ, ਅਤੇ ਉਹ ਨਾ ਜਾਂ ਲੰਘਦਾ ਜਾਂਦਾ ਜੀ, ਪਹਿਲਾਂ ਮੈਨੂੰ ਕਦੇ ਮਜ਼ਾਕ ਕਰਦਾ ਸੀ ਅਤੇ ਮੈਂ ਵੀ ਉਹਦਾ ਨਾਮ ਹੈਗਾ ਜੀ ਵਿਪਨ ਕੁਮਾਰ ਜੀ।
ਕੀ ਨਾਮ ਕੀ ਉਹਦਾ?
ਅਤੇ ਮੈਂ ਮਜ਼ਾਕ ਕਰਿਆ ਜੀ ਤਾਂ ਉਹਨੇ ਮੈਨੂੰ ਗਾਲਾਂ ਗਲੋਚ ਕਰਨ ਲੱਗ ਗਿਆ ਜੀ ਜ਼ਿਆਦਾ, ਅਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ ਫਿਰ, ਅਤੇ ਮੇਰੇ ਉਹਨੇ ਹੱਥ ਪਾਈ ਕਰ ਲਈ ਉਹਨੇ ਮੇਰੇ ਨਾਲ ਜੀ। ਅਤੇ ਉੱਧਰੋਂ ਡੈਡੀ ਆਏ, ਫਿਰ ਡੈਡੀ ਨਾਲ ਹੱਥ ਪਾਈ ਕਰਕੇ ਚਲੇ ਗਏ ਜੀ। ਅਤੇ ਜਾਂਦੇ ਨੂੰ ਅਤੇ ਅਸੀਂ ਫਿਰ ਦੁਕਾਨ 'ਤੇ ਬਹਿ ਗਏ ਸੀਗੇ ਜਾ ਕੇ ਜੀ, ਮੈਂ ਅਤੇ ਡੈਡੀ, ਅਤੇ ਉੱਧਰੋਂ ਮੈਨੂੰ ਘਰੋਂ ਮੰਮੀ ਦਾ ਫੋਨ ਆਇਆ ਜੀ, ਕਹਿੰਦੇ ਵੀ ਕੋਈ ਗੱਡੀ ਭੰਨ ਗਿਆ। ਅਤੇ ਅਸੀਂ ਆ ਕੇ ਦੇਖੇ, ਗੱਡੀ ਦੀ ਜਮੀ ਚੀਜ਼ ਖਤਮ ਸੀਗੀ ਅਤੇ ਅਸੀਂ ਥਾਣੇ ਜਾ ਕੇ ਰਿਪੋਰਟ ਲਿਖਾਈ। ਉਹ ਕਹਿੰਦੇ ਵੀ ਅਸੀਂ ਕਰਦੇ ਹਾਂ ਅਤੇ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਸਾਡਾ ਜੋ ਜੋ ਵੀ ਨੁਕਸਾਨ ਹੋਇਆ ਜੀ ਸਾਡਾ ਕੀਤਾ ਜਾਵੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਘਟਨਾ ਹੈਗੀ ਘੱਟੋ ਘੱਟ ਜੀ 4 ਕੁ ਵਜੇ ਦੀ ਘਟਨਾ ਜੀ, ਅਤੇ 4:30 ਕੁ ਵਜੇ ਘਰੇ ਆ ਕੇ ਸਾਡੇ ਕੋਈ ਹੈ ਨਹੀਂ, ਗੱਡੀ ਭੰਨ ਗਈ, ਪੂਰੀ ਖਤਮ ਕਰਤੀ ਗੱਡੀ।
ਜਿਹੜਾ ਨੁਕਸਾਨ ਹੈ ਕਿੰਨੇ ਕੁ ਦਾ ਹੋਇਆ?
ਇਹ ਘੱਟੋ ਘੱਟ 1.5-2 ਲੱਖ ਦਾ ਨੁਕਸਾਨ ਹੈ ਜੀ, ਸ਼ੀਸ਼ੇ ਸਾਰੇ ਖਤਮ ਕਰਤੇ ਜੀ ਉਹਨੇ।
ਕੀ ਨਾਮ ਹੈ?
ਮੇਰਾ ਨਾਮ ਸੰਜੇ ਹੈ ਜੀ।
ਕੀ ਘਟਨਾ ਹੋਈ?
ਘਟਨਾ ਵੀਰੇ ਮੈਂ ਰੋਟੀ ਖਾਣ ਗਿਆ ਸੀਗਾ, ਦੇਖਿਆ ਧਰਮਪਾਲ ਦਾ ਮੁੰਡਾ ਪੀਪਨ, ਮੁੰਡੇ ਨਾਲ ਮੈਂ ਬਹਿਸਬਾਜ਼ੀ ਕਰਦਾ ਸੀ, ਲੜਦਾ ਸੀਗਾ। ਆ ਕੇ ਹਟਾਇਆ, ਮੈਨੂੰ ਵੀ ਅੱਖਾਂ ਕੱਢ ਕੇ ਜਾਂਦਾ ਸੀਗਾ ਜੀ। ਮੈਂ ਕਿਹਾ ਭਾਈ ਹਟ ਜਾ, ਨਾ ਲੜ। ਇਹਨੂੰ ਧਮਕੀਆਂ ਦੇ ਗਿਆ, ਠੀਕ ਆ। ਮੁੰਡੇ ਨਾਲ ਮੈਂ ਖੱਬਰ ਬੰਦਾ ਲੜਦਾ ਸੀਗਾ, ਮੈਂ ਹਟਾਇਆ, ਮੈਨੂੰ ਵੀ ਗਾਲਾਂ ਕੱਢੀਆਂ ਉਹਨੇ, ਠੀਕ ਹੈ ਜੀ। ਇਸ ਤੋਂ ਬਾਅਦ ਘਰੇ ਜਾ ਕੇ ਗੱਡੀ ਭੰਨਤੀ ਉਹਨੇ ਜੀ।
ਕੀ ਲੱਗ ਰਿਹਾ ਕਿ ਕਿਉਂ ਜਿਹੜਾ ਬਹਿਸਬਾਜ਼ੀ ਹੋ ਰਹੀ ਸੀ ਨਾ?
ਵੈਸੇ ਭਾਈ ਪਤਾ ਨਹੀਂ ਮੈਨੂੰ, ਮੈਂ ਤਾਂ ਰੋਟੀ ਖਾਣ ਗਿਆ ਸੀ ਘਰੇ ਜੀ, ਮੁੰਡੇ ਨਾਲ ਬਹਿਸ ਬਾਈ ਕਰ ਰਿਹਾ ਸੀਗਾ।
ਤਾਂ ਹੁਣ ਤੁਸੀਂ ਕੀ ਮੰਗ ਕਰਦੇ ਹੋ? ਕਿੰਨੇ ਕੁ ਦਾ ਨੁਕਸਾਨ?
ਮੰਗ ਤਾਂ ਮੈਂ ਕਦੇ ਵੀ ਗੱਡੀ ਦਾ ਨੁਕਸਾਨ ਹੋਇਆ, ਆਪਣਾ ਭਰਪਾਈ ਕੀਤੀ ਜਾਵੇ।
ਕਿੰਨੇ ਕੁ ਦਾ ਨੁਕਸਾਨ ਹੈ?
ਨੁਕਸਾਨ ਹੈਗਾ ਦੇਖ ਲਓ ਜੀ, ਮੇਰੇ ਕੋਲ 2 ਲੱਖ ਦਾ ਨੁਕਸਾਨ ਹੈ ਵੀਰੇ।
ਕੰਪਲੇਂਟ ਕੀਤੀ ਹੈ ਜੀ ਥਾਣੇ?
ਹਾਂ, ਕੋਈ ਕੀਤੀ ਥਾਣੇ ਕਰੀ ਕੰਪਲੇਂਟ ਵੀਰੇ।
ਕੀ ਕਹਿਣਾ ਉਹਨਾਂ ਨੇ ਪ੍ਰਸ਼ਾਸਨ?
ਕੋਈ ਇਹ ਤਾਏ ਸੀ ਕਿ ਦੇਖ ਕੇ ਗਏ ਨੇ।